ਥਾਰ ਵਾਲੀ ਮਹਿਲਾ ਪੁਲਿਸ ਮੁਲਾਜ਼ਮ ਨੂੰ ਅੱਜ ਫਿਰ ਕੀਤਾ ਗਿਆ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਅਤੇ 2 ਦਿਨ ਦਾ ਕੀਤਾ ਗਿਆ ਹੋਰ ਰਿਮਾਂਡ ਹਾਸਲ। ਇੱਕ ਦਿਨ ਦੇ ਪਹਿਲਾਂ ਸੀ ਰਿਮਾਂਡ ਤੇ ਅਤੇ ਉਸ ਦੇ ਵਿੱਚ ਇੱਕ ਵਿਅਕਤੀ ਨੂੰ ਹੋਰ ਕੀਤਾ ਗਿਆ ਇਸ ਮਾਮਲੇ ਦੇ ਵਿੱਚ ਨਾਮਜ਼ਦ। ਡੀਐਸਪੀ ਸਿਟੀ ਹਰਬੰਸ ਸਿੰਘ ਧਾਲੀਵਾਲ ਵੱਲੋਂ ਜਾਣਕਾਰੀ ਦਿੱਤੀ। ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ 17 ਗ੍ਰਾਮ ਚਿੱਟੇ ਸਮੇਤ ਇੱਕ ਮਹਿਲਾ ਆਪਣਾ ਪੁਲਿਸ ਕਰਮਚਾਰੀ ਹੈ, ਉਸ ਨੂੰ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਇਸ ਦਾ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਅੱਜ ਇਹਨਾਂ ਨੂੰ ਫਿਰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅੱਜ ਇਸ ਦਾ 2 ਦਿਨ ਦਾ ਰਿਮਾਂਡ ਆ ਜਿਹੜਾ ਉਹ ਹਾਸਲ ਕੀਤਾ ਗਿਆ। ਉਹਨਾਂ ਕਿਹਾ ਕਿ ਇੱਕ ਸਾਡੇ ਵੱਲੋਂ ਬਲਵਿੰਦਰ ਸਿੰਘ ਨਾਮ ਦਾ ਵਿਅਕਤੀ ਦੇ ਇਸ ਮਾਮਲੇ ਦੇ ਵਿੱਚ ਹੋਰ ਸ਼ਮੂਲੀਅਤ ਹੈ, ਉਸ ਤੇ ਵੀ ਸਾਡੇ ਵੱਲੋਂ ਉਸ ਮਾਮਲੇ 'ਚ ਉਸ ਵਿਅਕਤੀ ਨੂੰ ਨਾਮਜ਼ਦ ਕੀਤਾ ਗਿਆ ਹੈ ਅਤੇ ਜਲਦ ਹੀ ਇਸ ਵਿਅਕਤੀ ਦੀ ਹੈ ਜਿਹੜੀ ਗ੍ਰਿਫਤਾਰੀ ਉਹ ਕੀਤੀ ਜਾਵੇਗੀ। ਦੱਸ ਦਈਏ ਕਿ ਇਸ ਨੂੰ ਲੈ ਕੇ ਕਾਫੀ ਸਾਰੇ ਸੀਨੀਅਰ ਅਫਸਰਾਂ ਦੇ ਇਸ ਦੇ ਵਿੱਚ ਨਾਮ ਆ ਰਹੇ ਹਨ ਅਤੇ ਬਹੁਤ ਸਾਰੀ ਜਿਹੜੀ ਇੱਕ ਇਸ ਆਪਣਾ ਬਲਵਿੰਦਰ ਸਿੰਘ ਦੀ ਪਤਨੀ ਹੈ, ਉਸ ਵੱਲੋਂ ਆਖਿਆ ਗਿਆ ਕਿ ਮੇਰੇ ਕੋਲ ਬਹੁਤ ਸਾਰੇ ਅਫਸਰਾਂ ਦੀ ਆਪਣਾ ਚੈਟ ਹੈ, ਇਸ ਨੂੰ ਲੈ ਕੇ ਕੋਈ ਹੋਰ ਵੱਡੇ ਖੁਲਾਸੇ ਹੋ ਸਕਦੇ ਹਨ। ਲੇਕਿਨ ਡੀਐਸਪੀ ਨੇ ਕਿਹਾ ਕਿ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਮਾਮਲਾ ਧਿਆਨ 'ਚ ਨਹੀਂ ਆਇਆ। ਜੋ ਇਸ ਦਾ ਸਾਡੇ ਵੱਲੋਂ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਸੀ, ਉਸ ਦੇ ਵਿੱਚ ਇਸ ਨੇ ਸਿਰਫ ਆਪਣਾ ਬਲਵਿੰਦਰ ਸਿੰਘ ਦੀ ਸ਼ਮੂਲੀਅਤ ਆਈ ਹੈ ਤੇ ਸਾਡੇ ਵੱਲੋਂ ਵੀ ਉਸ ਵਿਅਕਤੀ ਨੂੰ ਜਿਹੜਾ ਇਸ ਮਾਮਲੇ ਵਿੱਚ ਸ਼ਾਮਲ ਕਰ ਲਿਆ ਗਿਆ ਹੈ ਅਤੇ ਜਲਦ ਹੀ ਇਸ ਦੀ ਜਿਹੜੀ ਹੈ ਉਹਨਾਂ ਵੱਲੋਂ ਗ੍ਰਿਫਤਾਰੀ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮਾਮਲੇ ਦੇ ਵਿੱਚ ਕੀ ਕਿਹਾ ਡੀਐਸਪੀ ਹਰਬੰਸ ਸਿੰਘ ਧਾਲੀਵਾਲ ਨੇ।
ਅੱਜ ਮਾਨਯੋਗ ਅਦਾਲਤ ਵਿੱਚ ਅਮਨਦੀਪ ਕੌਰ ਨੂੰ ਜਿਹੜਾ ਸੀ ਪੇਸ਼ ਕੀਤਾ ਗਿਆ ਸੀ, ਜਿਸ ਦਾ ਅਸੀਂ ਇੱਕ ਹਫ਼ਤੇ ਦਾ 7 ਦਿਨ ਦਾ ਰਿਮਾਂਡ ਮਾਨਯੋਗ ਅਦਾਲਤ ਤੋਂ ਮੰਗਿਆ ਸੀ। ਸਾਨੂੰ ਅੱਜ 2 ਦਿਨ ਦਾ ਉਹਦਾ ਜਿਹੜਾ ਹੈ ਪੁਲਿਸ ਰਿਮਾਂਡ ਮਿਲਿਆਗਾ। ਅੱਗੇ ਜਿਹੜੀ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਅੱਗੇ ਜੋ ਤਫਤੀਸ਼ ਦੌਰਾਨ ਸਾਹਮਣੇ ਆਊਗਾ ਉਹ ਸਭਾ ਮਿਸਲ ਤੇ।
ਸਰ, ਜਿਹੜੀ ਇੱਕ ਦਿਨ ਦਾ ਰਿਮਾਂਡ ਸੀ, ਉਹਦੇ ਚ ਕੀ?
ਉਹਦੇ ਵਿੱਚ ਅਸੀਂ ਜਿਹੜਾ ਇੱਕ ਬੰਦਾ ਹੈਗਾ ਬਲਵਿੰਦਰ ਸਿੰਘ ਨਾਮ ਦਾ ਬੰਦਾ, ਉਹਦੇ ਬਾਰੇ ਜਿਹੜਾ ਹੈਗਾ ਸਾਨੂੰ ਪੁੱਛਗਿੱਛ ਦੇ ਵਿੱਚ ਆਇਆ ਹੈਗਾ ਵੀ ਜਿਹੜਾ ਇਹ ਹੈਰੋਇਨ ਵਗੈਰਾ ਲੈ ਕੇ ਆਉਂਦੀ ਸੀ, ਉਹ ਇਹਦੇ ਨਾਲ ਇਨਵੋਲਵ ਸੀਗਾ, ਜਿਹਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਨੋਮੀਨੇਟ ਕੀਤਾ। ਅੱਜ 2 ਦਿਨ ਦਾ, ਹਾਂਜੀ, ਇੱਕ ਦਿਨ ਪਹਿਲਾਂ, ਹਾਂਜੀ।
ਸਰ, ਬਲਵਿੰਦਰ ਸਿੰਘ ਨੂੰ ਸ਼ਾਮਲ ਕੀਤਾ ਗਿਆ ਮਾਮਲੇ 'ਚ?
ਨਹੀਂ, ਹਾਲੇ ਨਹੀਂ, ਹਾਂਜੀ, ਕੀਤਾ ਗਿਆ, ਲੇਕਿਨ ਹਜੇ ਅਰੈਸਟ ਉਹਦੀ ਨਹੀਂ ਹੋਈ ਸਰ।
ਸਰ, ਉਹ ਤਾਂ ਕੋਰਟ ਚ ਆ ਕੇ ਗਿਆ।
ਚੈੱਕ ਕਰਦੇ ਹਾਂ ਜੀ, ਉਹਦੇ ਬਾਰੇ ਮੈਂ ਚੈੱਕ ਕਰ ਰਿਹਾ।
ਕੋਰਟ ਚ ਆ ਕੇ ਹੰਗਾਮਾ ਕਰਕੇ ਗਿਆ ਪਤਨੀ ਨਾਲ
ਉਹਨੂੰ ਮੈਂ ਇਹੀ ਗੱਲ ਕਰ ਰਿਹਾ ਵੀ ਚੈੱਕ ਕਰ ਰਹੇ ਹਾਂ ਜੀ, ਅਗਰ ਉਹ ਕੋਰਟ ਚ ਆਇਆ ਸੀ ਵੈਰੀਫਾਈ ਕਰ ਰਹੇ ਹਾਂ।
ਸਰ, ਉਹਦੇ ਘਰ ਵਾਲੀ ਦੋਸ਼ ਲਾ ਰਹੀ ਹੈ ਵੀ ਇਹਦੇ ਉੱਚ ਅਧਿਕਾਰੀਆਂ ਨਾਲ ਰਿਲੇਸ਼ਨ ਨੇ, ਉਹ ਫੋਨ ਦੇ ਵਿੱਚ ਚੈਟਾਂ ਨੇ, ਹੋਰ ਕਾਫੀ ਕੁਛ।
ਸਾਡੇ ਕੋਲ ਤਾਂ ਦੌਰਾਨੇ ਤਫਤੀਸ਼ ਇਸ ਤਰ੍ਹਾਂ ਦੀ ਗੱਲ ਕੋਈ ਸਾਹਮਣੇ ਨਹੀਂ ਆਈ।
ਇੱਕ ਸਰ, ਗੱਡੀਆਂ ਦੀ ਗੱਲ ਕੀਤੀ ਜਾਵੇ।
ਉਹ ਵੈਰੀਫਾਈ ਕਰ ਰਹੇ ਹਾਂ ਜੀ, ਇਸੇ ਕਰਕੇ ਪੁਲਿਸ ਰਿਮਾਂਡ ਲਿਆ, ਵੈਰੀਫਾਈ ਕਰ ਰਹੇ ਹਾਂ।
ਬਲਵਿੰਦਰ ਸਿੰਘ ਕਹਿ ਕੇ ਗਿਆ, ਕਹਿੰਦਾ ਮੈਂ ਜੇ ਮੈਨੂੰ ਹਰਾਸ ਕਰ ਰਹੇ ਤੇ ਮੈਂ ਸੁਸਾਈਡ ਕਰ
ਅਗਰ ਉਹ ਇਸ ਦੇ ਮੁਕੱਦਮੇ ਦੇ ਵਿੱਚ ਨੋਮੀਨੇਟ ਕੀਤਾ, ਤਫਤੀਸ਼ ਕਰਾਂਗੇ ਪ੍ਰੋਪਰ, ਅਗਰ ਉਹ ਦੋਸ਼ੀ ਹੋਇਆ ਤਾਂ ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਸਰ, ਇਹਦੀ ਪ੍ਰਾਪਰਟੀਆਂ ਦੀ ਜਾਂਚ ਵੀ ਕੀਤੀ ਜਾ ਰਹੀ ਹੈ?
ਬਿਲਕੁਲ ਕਰਾਂਗੇ ਜੀ।
ਐਂਬੂਲੈਂਸ ਦੇ ਵਿੱਚ ਨਸ਼ਾ ਤਸਕਰ ਕਰਦੇ ਜਾ ਰਹੇ।
ਉਹਦੇ ਬਾਰੇ ਹਜੇ ਕੋਈ ਗੱਲ ਸਾਹਮਣੇ ਨਹੀਂ ਆਈ।
ਇੱਕ ਸਰ ਇੱਕ ਸਰ, ਵੀਡੀਓ 'ਚ ਉਹਨੇ ਦੂਸਰੀ ਲੇਡੀਜ਼ ਨੇ ਕਿਹਾ ਕਿ ਪਹਿਲਾਂ ਵੀ ਕਈ ਦਿਨ ਹੋ ਗਏ ਚਿੱਟਾ ਲੈ ਕੇ ਆਏ ਸੀ, ਤੇ ਪੁਲਿਸ ਨਾਲ ਵੀ ਬਹਿਸ ਹੋ ਗਈ।
ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਨਹੀਂ, ਇਸ ਬਾਰੇ ਸਾਡੇ ਕੋਲ ਕੋਈ ਜਿਹੜੀ ਹੈ ਇਨਫੋਰਮੇਸ਼ਨ ਨਹੀਂ ਇਸ ਬਾਰੇ।